ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਲੈ ਕੇ ਆਏ ਹਾਂ ਅੱਜ ਨਵੀਂ ਕਹਾਣੀ। ਕਹਾਣੀ ਸੁਣਨਾ ਸ਼ੁਰੂ ਕਰਨ ਤੋਂ ਪਹਿਲਾਂ ਜੇਕਰ ਤੁਸੀਂ ਇਸ ਚੈਨਲ ਤੇ ਨਵੇਂ ਹੋ ਤਾਂ ਕਿਰਪਾ ਕਰਕੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ ਜੀ। ਅਸੀਂ ਕਲਾਸ ਵਿੱਚ ਜਿੰਨੇ ਵੀ ਬੱਚੇ ਸੀ, ਸਾਰੇ ਬਚਪਨ ਤੋਂ ਹੀ ਇਕੱਠੇ ਪੜ੍ਹੇ ਸੀ, ਕਿਉਂਕਿ ਕੋਈ ਹੋਰ ਇੰਗਲਿਸ਼ ਮੀਡੀਅਮ ਸਕੂਲ ਵਗੈਰਾ ਨਹੀਂ ਸੀ ਪਿੰਡ ਵਿੱਚ। ਪਿੰਡ ਵੱਡਾ ਹੋਣ ਕਰਕੇ ਇੱਕ ਕਲਾਸ ਵਿੱਚ ਸੌ ਡੇਢ ਸੌ ਬੱਚਾ ਪੜ੍ਹਦਾ ਸੀ। ਇੰਨਾ ਚਿਰ ਇਕੱਠਿਆਂ ਨੇ ਬਿਤਾਇਆ, ਭੈਣਾਂ ਭਾਈਆਂ ਵਰਗਾ ਪਿਆਰ ਪੈ ਗਿਆ ਸੀ। ਜਿਸ ਦਿਨ ਛੁੱਟੀ ਹੁੰਦੀ ਸੀ, ਘਰੇ ਜੀਅ ਨਹੀਂ ਸੀ ਲੱਗਦਾ। ਛੁੱਟੀ ਵਾਲਾ ਦਿਨ ਵੱਢ ਖਾਣ ਨੂੰ ਪੈਂਦਾ ਸੀ। ਘਰੇ ਸਮਾਂ ਲੰਘਾਉਣਾ ਬਹੁਤ ਔਖਾ ਹੋ ਜਾਂਦਾ ਸੀ। ਪਰ ਹੁਣ ਵਿਛੜਨ ਦਾ ਟਾਈਮ ਆ ਗਿਆ ਸੀ। ਸਾਡਾ ਸਕੂਲ ਬਾਰਾਂ ਤੱਕ ਦਾ ਸੀ ਅਤੇ ਸਾਡੇ ਬਾਰ੍ਹਵੀਂ ਦੇ ਪੇਪਰਾਂ ਵਿੱਚ ਇੱਕ ਮਹੀਨਾ ਸੀ। ਸਾਰੇ ਬੱਚੇ ਟੀਚਰਾਂ ਨੂੰ ਇੱਕ ਟੂਰ ਲਿਜਾਣ ਲਈ ਕਹਿੰਦੇ ਰਹਿੰਦੇ। ਕਹਿੰਦੇ ਸਨ ਕੁਝ ਯਾਦਗਾਰ ਯਾਦਾਂ ਆਪਣੇ ਨਾਲ ਲਿਜਾਣਾ ਚਾਹੁੰਦੇ ਹਾਂ। ਮੈਂ ਤਾਂ ਘਰ ਦੀ ਤੰਗੀ ਕਾਰਨ ਨਾਂਹ ਨੁੱਕਰ ਜਿਹੀ ਕਰ ਰਹੀ ਸੀ, ਪਰ ਪਰਮ ਦੀ ਜਿੱਦ ਸੀ ਮੈਨੂੰ ਨਾਲ ਲੈ ਕੇ ਜਾਣ ਦੀ। ਅਸੀਂ ਛੇ ਸਾਲ ਇੱਕ ਬੈਂਚ 'ਤੇ ਗੁਜ਼ਾਰੇ ਸਨ। ਛੇਵੀਂ ਜਮਾਤ ਤੋਂ ਹੀ ਅਸੀਂ ਇੱਕ ਬੈਂਚ 'ਤੇ ਬੈਠਦੀਆਂ ਆ ਰਹੀਆਂ ਸਾਂ। ਦੋਹਾਂ ਵਿੱਚ ਬਹੁਤ ਗੂੜ੍ਹਾ ਪਿਆਰ ਸੀ, ਸਕੀਆਂ ਭੈਣਾਂ ਨਾਲੋਂ ਵੀ ਵੱਧ ਕੇ। ਪੇਪਰ ਹੋ ਗਏ, ਰਿਜ਼ਲਟ ਨੂੰ ਅਜੇ ਟਾਈਮ ਸੀ। ਸਾਰਿਆਂ ਬੱਚਿਆਂ ਦੀ ਜਿੱਦ ਪੁੱਗ ਗਈ ਅਤੇ ਸਾਡਾ ਟੂਰ ਲੈ ਕੇ ਗਏ। ਸਭ ਤੋਂ ਪਹਿਲਾਂ ਅਸੀਂ ਲੁਧਿਆਣਾ ਸ਼ਹਿਰ ਦੀਆਂ ਕਈ ਟੂਰਿਸਟ ਜਗ੍ਹਾਵਾਂ 'ਤੇ ਘੁੰਮੇ। ਫਿਰ ਉੱਥੋਂ ਅਸੀਂ ਅਠਾਈ ਤੀਹ ਕਿਲੋਮੀਟਰ ਅੱਗੇ ਚਲੇ ਗਏ। ਪਹਾੜੀਆਂ ਦਾ ਬਹੁਤ ਸੋਹਣਾ ਦ੍ਰਿਸ਼ ਸੀ। ਅਸੀਂ ਕੁਝ ਕੁ ਮੰਦਰਾਂ ਵਿੱਚ ਵੀ ਗਏ। ਉੱਥੇ ਅਸੀਂ ਬਹੁਤ ਵਧੀਆ ਦਰਸ਼ਨ ਕੀਤੇ। ਫਿਰ ਅਸੀਂ ਪਹਾੜਾਂ ਵਿੱਚ ਘੁੰਮਣ ਚਲੇ ਗਏ। ਅੱਜ ਪਰਮ ਬਹੁਤ ਮਸਤੀ ਵਿੱਚ ਸੀ। ਕਿਸੇ ਦੀ ਵੀ ਗੱਲ ਸੁਣ ਨਹੀਂ ਰਹੀ ਸੀ। ਸਭ ਤੋਂ ਅੱਗੇ ਅੱਗੇ ਅਤੇ ਮਸਤੀ ਵਿੱਚ ਜਾ ਰਹੀ ਸੀ। ਟੀਚਰਾਂ ਨੇ ਉਸ ਨੂੰ ਕਈ ਵਾਰ ਸਮਝਾਇਆ, ਪਰ ਉਹ ਅੱਜ ਬਹੁਤ ਮਸਤੀ ਵਿੱਚ ਸੀ। ਉਹ ਵਾਰ-ਵਾਰ ਕਹਿ ਰਹੀ ਸੀ ਕਿ ਹੁਣ ਪਤਾ ਨਹੀਂ ਆਉਣਾ ਹੈ ਕਿ ਨਹੀਂ, ਅਤੇ ਪਤਾ ਹੀ ਨਾ ਲੱਗਾ ਕਿ ਕਦੋਂ ਪਰਮ ਦਾ ਉੱਪਰੋਂ ਪੈਰ ਫਿਸਲ ਗਿਆ ਅਤੇ ਉਹ ਨੀਚੇ ਪਹਾੜਾਂ ਵਿੱਚ ਜਾ ਡਿੱਗੀ। ਸਾਰੇ ਬੱਚੇ ਬਹੁਤ ਜ਼ਿਆਦਾ ਹੈਰਾਨ ਪਰੇਸ਼ਾਨ ਹੋਏ ਅਤੇ ਚੀਕਾਂ ਮਾਰਨ ਲੱਗੇ। ਸਾਰੇ ਬੱਚੇ ਡਰ ਗਏ ਅਤੇ ਟੀਚਰਾਂ ਦੇ ਪਿੱਛੇ ਹੋ ਗਏ। ਪਰਵਿੰਦਰ ਦੀ ਬਹੁਤ ਜ਼ਿਆਦਾ ਭਾਲ ਟੋਲ ਕੀਤੀ ਗਈ, ਪਰ ਕਿਤੇ ਕੁਝ ਪਤਾ ਨਾ ਲੱਗਿਆ। ਪੁਲਿਸ ਨੂੰ ਫੋਨ ਕਰਕੇ ਮੌਕੇ 'ਤੇ ਸੱਦਿਆ ਗਿਆ। ਅਸੀਂ ਸ਼ਾਮ ਤੱਕ ਉੱਥੇ ਹੀ ਰਹੇ, ਪਰ ਪਰਮ ਦਾ ਕੁਝ ਵੀ ਪਤਾ ਨਾ ਲੱਗਿਆ। ਉਹ ਸ਼ਾਇਦ ਨੀਚੇ ਕਿਸੇ ਖਾਈ ਵਿੱਚ ਚਲੀ ਗਈ ਸੀ। ਸ਼ਾਮ ਨੂੰ ਪੁਲਿਸ ਨੇ ਸਾਨੂੰ ਪਿੱਛੇ ਮੁੜਨ ਲਈ ਕਿਹਾ ਅਤੇ ਅਸੀਂ ਇੱਕ ਸ਼ਹਿਰ ਵਿੱਚ ਆ ਕੇ ਕਮਰਾ ਬੁੱਕ ਕੀਤਾ ਅਤੇ ਰਾਤ ਉੱਥੇ ਹੀ ਕੱਟੀ। ਸਾਰੇ ਬੱਚੇ ਬਹੁਤ ਜ਼ਿਆਦਾ ਡਰੇ ਹੋਏ ਸਨ। ਕਿਸੇ ਨੇ ਵੀ ਖਾਣਾ ਨਾ ਖਾਧਾ ਅਤੇ ਚੁੱਪਚਾਪ ਆ ਗਏ, ਕਮਰੇ ਵਿੱਚ ਸੌਂ ਗਏ। ਪਰ ਮੈਨੂੰ ਬਿਲਕੁਲ ਵੀ ਨੀਂਦ ਨਾ ਆਈ ਅਤੇ ਵਾਰ-ਵਾਰ ਪਰਮ ਦੀ ਯਾਦ ਆ ਰਹੀ ਸੀ। ਮੈਂ ਜਦੋਂ ਕਮਰੇ ਵਿੱਚ ਪਈ ਤਾਕੀ ਵੱਲ ਵੇਖਦੀ ਤਾਂ ਮੈਨੂੰ ਇੰਝ ਲੱਗਦਾ ਜਿਵੇਂ ਪਰਮ ਮੈਨੂੰ ਆਵਾਜ਼ ਮਾਰ ਰਹੀ ਹੋਵੇ, ਮੈਨੂੰ ਬਚਾ ਲਓ, ਮੈਨੂੰ ਬਚਾ ਲਓ। ਅਗਲੇ ਦਿਨ ਸਵੇਰੇ ਉੱਠ ਕੇ ਅਸੀਂ ਫਿਰ ਉਸੇ ਜਗ੍ਹਾ 'ਤੇ ਗਏ ਜਿੱਥੇ ਪਰਮ ਡਿੱਗੀ ਸੀ ਅਤੇ ਪੁਲਿਸ ਕੋਲੋਂ ਪੁੱਛ ਪੜਤਾਲ ਕੀਤੀ ਤਾਂ ਅਜੇ ਤੱਕ ਪਰਮ ਦਾ ਕੁਝ ਵੀ ਪਤਾ ਨਹੀਂ ਸੀ ਲੱਗਿਆ। ਸਾਨੂੰ ਪੁਲਿਸ ਨੇ ਵਾਪਸ ਭੇਜ ਦਿੱਤਾ। ਸਾਨੂੰ ਬਹੁਤ ਦਿਨ ਹੋ ਗਏ ਸੀ ਉੱਥੇ ਗਿਆਂ ਨੂੰ, ਤਾਂ ਪਿੱਛੇ ਸਾਡੇ ਮਾਂ-ਬਾਪ ਵੀ ਹੈਰਾਨ ਪਰੇਸ਼ਾਨ ਸਨ।
ਵਾਰ-ਵਾਰ ਫੋਨ ਕਰਕੇ ਟੀਚਰਾਂ ਕੋਲੋਂ ਪੁੱਛ ਰਹੇ ਸਨ ਕਿ ਅਜੇ ਅਸੀਂ ਵਾਪਸੀ ਕਿਉਂ ਨਹੀਂ ਕੀਤੀ। ਪਰਮ ਦੇ ਮਾਂ-ਬਾਪ ਨੂੰ ਇਤਲਾਹ ਦਿੱਤੀ ਗਈ, ਉਹ ਵੀ ਮੌਕੇ 'ਤੇ ਪਹੁੰਚ ਗਏ ਸਨ। ਉਹਨਾਂ ਦੇ ਜਾਣ ਕਾਰਨ ਅਸੀਂ ਵਾਪਸ ਆ ਗਏ ਅਤੇ ਆਪਣੇ ਆਪਣੇ ਘਰਾਂ ਨੂੰ ਚਲੇ ਗਏ। ਪਰ ਮੈਨੂੰ ਇਸ ਗੱਲ ਦਾ ਬਹੁਤ ਜ਼ਿਆਦਾ ਅਫਸੋਸ ਹੋਇਆ ਕਿ ਮੈਂ ਪਰਮ ਦੀ ਕਿਉਂ ਰੱਖਿਆ ਨਹੀਂ ਕਰ ਸਕੀ। ਮੈਨੂੰ ਉਸਦਾ ਹੱਥ ਫੜ ਕੇ ਰੱਖਣਾ ਚਾਹੀਦਾ ਸੀ, ਉਸ ਨੂੰ ਇਸ ਤਰ੍ਹਾਂ ਮਸਤੀ ਵਿੱਚ ਨਹੀਂ ਸੀ ਆਉਣ ਦੇਣਾ ਚਾਹੀਦਾ। ਮੈਂ ਡਿਪਰੈਸ਼ਨ ਵਿੱਚ ਚਲੀ ਗਈ। ਮੈਂ ਰਾਤ ਨੂੰ ਜਦੋਂ ਵੀ ਸੌਣ ਦੀ ਕੋਸ਼ਿਸ਼ ਕਰਦੀ ਤਾਂ ਮੈਨੂੰ ਮੇਰੇ ਅੱਗੇ ਪਰਮ ਦਾ ਚਿਹਰਾ ਦਿਖਾਈ ਦਿੰਦਾ। ਮੈਨੂੰ ਇੰਝ ਲੱਗਦਾ ਜਿਵੇਂ ਪਰਮ ਦਾ ਚਿਹਰਾ ਖੂਨ ਨਾਲ ਲੱਥਪੱਥ ਹੋਵੇ ਅਤੇ ਮੈਨੂੰ ਬਚਾਉਣ ਲਈ ਤਰਲੇ ਕਰ ਰਹੀ ਹੋਵੇ। ਮੈਨੂੰ ਉਹ ਵਾਰ-ਵਾਰ ਆਵਾਜ਼ਾਂ ਮਾਰਦੀ, ਮੈਨੂੰ ਬਚਾ ਲਓ, ਮੈਨੂੰ ਬਚਾ ਲਓ, ਮੈਂ ਬਹੁਤ ਜ਼ਿਆਦਾ ਤਕਲੀਫ ਵਿੱਚ ਹਾਂ। ਮੈਂ ਬਹੁਤ ਜ਼ਿਆਦਾ ਬਿਮਾਰ ਰਹੀ। ਲਗਾਤਾਰ ਇੱਕ ਮਹੀਨਾ ਮੈਨੂੰ ਨੀਂਦ ਨਹੀਂ ਆਈ। ਮੈਨੂੰ ਬਹੁਤ ਜ਼ਿਆਦਾ ਡਾਕਟਰਾਂ ਨੂੰ ਦਿਖਾਇਆ ਗਿਆ, ਪਰ ਹਰ ਇੱਕ ਡਾਕਟਰ ਇਹੋ ਸਲਾਹ ਦਿੰਦਾ ਕਿ ਇਸ ਨੂੰ ਦਾਖਲ ਰੱਖਣਾ ਪਵੇਗਾ। ਮੈਨੂੰ ਮੇਰੀ ਮੰਮੀ ਪਾਪਾ ਨੇ ਦਾਖਲ ਕਰਵਾਇਆ ਅਤੇ ਮੈਨੂੰ ਡਾਕਟਰਾਂ ਨੇ ਬਿਜਲੀ ਦੇ ਝਟਕੇ ਵਗੈਰਾ ਵੀ ਦਿੱਤੇ ਅਤੇ ਕਾਫੀ ਟਾਈਮ ਦਵਾਈ ਚੱਲੀ। ਫਿਰ ਜਾ ਕੇ ਕਿਤੇ ਸਟਰੈਸ ਮੇਰੇ ਦਿਮਾਗ ਤੋਂ ਲਿਆ। ਪਰ ਅੱਜ ਵੀ ਮੈਂ ਉਹ ਦਿਨ ਨਹੀਂ ਭੁੱਲ ਸਕਦੀ। ਮੈਂ ਆਪਣੀ ਭੈਣਾਂ ਵਰਗੀ ਸਹੇਲੀ ਨੂੰ ਖੋ ਦਿੱਤਾ ਸੀ। ਇਸ ਲਈ ਦੋਸਤੋ, ਜੇਕਰ ਕਿਸੇ ਐਸੀ ਜਗ੍ਹਾ 'ਤੇ ਜਾਵੋ ਜਿੱਥੇ ਤੁਹਾਡੀ ਜਾਨ ਨੂੰ ਖਤਰਾ ਹੋਵੇ ਤਾਂ ਪਲੀਜ਼ ਟੀਚਰਾਂ ਦਾ ਕਹਿਣਾ ਮੰਨੋ ਅਤੇ ਉਹਨਾਂ ਦੇ ਕਹਿਣੇ ਅਨੁਸਾਰ ਹੀ ਚੱਲੋ। ਜਿੱਥੇ ਉਹ ਕਹਿਣਗੇ ਉੱਥੋਂ ਤੱਕ ਹੀ ਜਾਵੋ, ਅੱਗੇ ਨਾ ਵਧੋ, ਕਿਉਂਕਿ ਆਪ ਤੋਂ ਵੱਡੇ ਹਮੇਸ਼ਾ ਚੰਗੀ ਸਲਾਹ ਹੀ ਦਿੰਦੇ ਹਨ ਅਤੇ ਉਹਨਾਂ ਦੀ ਸਲਾਹ ਦੇ ਅਨੁਸਾਰ ਹੀ ਚੱਲਣਾ ਚਾਹੀਦਾ ਹੈ। ਇਹ ਸੀ ਜੀ ਆਪਣੀ ਅੱਜ ਦੀ ਕਹਾਣੀ। ਕਹਾਣੀ ਵਧੀਆ ਲੱਗੀ ਤਾਂ ਲਾਈਕ, ਸ਼ੇਅਰ ਅਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ ਜੀ। ਬਹੁਤ ਬਹੁਤ ਧੰਨਵਾਦ।